ਇਹਨੂੰ ਘਸੀਟ ਕੇ ਗਾਂ ਨੂੰ ਲੈ ਕੇ ਚੱਲੇ ਸੀਗੇ। ਇਹ ਰੱਬ ਦਾ ਪਸ਼ੂ ਆ, ਬੋਲ ਤਾਂ ਵਿਚਾਰਾ ਸਕਦਾ ਨਹੀਂ। ਜਦੋਂ ਪਿੱਛੇ ਅਸੀਂ ਦੇਖਿਆ, ਉਸ ਤੋਂ ਬਾਅਦ ਆਹ ਟਰੈਕਟਰ ਛੱਡ ਕੇ ਬੰਦਾ ਭੱਜ ਗਿਆ। ਮੁੜ ਕੇ ਟਰੈਕਟਰ ਛੱਡ ਕੇ ਭੱਜ ਗਿਆ। ਬਾਈ ਇੱਧਰ ਆਓ, ਆਹ ਵਿਚਾਰੇ ਇੱਥੇ ਰੁਕੇ ਆ ਵੀ ਸਾਡੇ ਨਾਲ ਨੇ। ਗਾਂ ਦਾ ਤੁਸੀਂ ਹਾਲ ਦੇਖੋ, ਉਹ ਥੱਲੇ ਖੂਨ ਡੁੱਲਿਆ ਹੋਇਆ ਵਿਚਾਰੀ ਦਾ, ਤੇ ਆ ਪੈਰਾਂ ਤੇ ਦੇਖੋ। ਆ ਮੌਕੇ ਤੇ ਐਸਪੀ ਸਾਹਿਬ ਨੂੰ ਫੋਨ ਕਰਿਆ। ਆ ਇਹਨਾਂ ਦੀ ਗਾਂ ਆ। ਇਹਨਾਂ ਨੇ ਮੁੜ ਕੇ ਹੁਣ ਜੇ ਦੁੱਧ ਦੇਣਾ ਘਟ ਗਈ ਸੀ, ਇਹਨੂੰ ਚੱਕ ਕੇ ਇਹਨੂੰ ਮਾਰ ਦੇਣਾ ਸੀਗਾ। ਤੇ ਬਾਈ ਇੱਥੇ ਆਇਆ, ਨਾਲ ਤਾਂ ਬਾਈ ਤੋਂ ਰਿਪੋਰਟ ਲਿਖਾਈ ਆ, ਨਾਲੇ ਇਹਨਾਂ ਦਾ ਟਰੈਕਟਰ ਛੱਡ ਕੇ ਬੰਦਾ ਭੱਜ ਗਿਆ। ਇਹਨਾਂ ਦਾ ਟਰੈਕਟਰ ਬੌਂਡ ਕਰਾਉਣਾ। ਮੁੜ ਕੇ ਮੈਂ ਬੇਨਤੀ ਕਰਦਾ, ਵਿਚਾਰੇ ਇਹਨਾਂ ਪਸ਼ੂਆਂ ਦਾ ਆਹ ਖੂਨ ਡੁੱਲਿਆ ਹੋਇਆ, ਇਹਦਾ ਕਸੂਰ ਦੱਸੋ ਕੀ ਆ? ਇਹਦਾ ਕਸੂਰ ਕੀ ਆ? ਜਦੋਂ ਇਹਨਾਂ ਮੂਹਰੇ ਕਹਿੰਦੇ ਆ, ਆ ਮੁੜ ਕੇ ਜਿਹੜਾ ਟਰੈਕਟਰ ਵਾਲਾ ਭੱਜ ਗਿਆ ਇੱਥੋਂ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪਤਾ ਨਹੀਂ ਆ ਕੇ 20-30 ਗਾਵਾਂ ਲੈ ਕੇ ਕਿਤੇ ਵੀ ਬਹਿ ਜਾਂਦੇ ਆ। ਆਹ ਤਾਂ ਬੋਲ ਨਹੀਂ ਸਕਦੀਆਂ, ਪਰ ਜੇ ਅੱਜ ਅਸੀਂ ਵੀ ਚੁੱਪ ਰਹਿ ਗਏ ਨਾ, ਫਿਰ ਮੁੜ ਕੇ ਇਹਨਾਂ ਨੇ ਫਿਰ ਇਹ ਕਹਿੰਦੇ ਜੀ ਗਾਂ ਤਾਂ ਸਾਡੀ ਆ ਜੀ, ਜੋ ਮਰਜ਼ੀ ਕਰੀਏ। ਮੁੜ ਕੇ ਹੁਣ ਪਰਚਾ ਕਰਾਵਾਂਗੇ, ਨਾਲੇ ਇਹਨਾਂ ਦੇ ਟਰੈਕਟਰ ਬੌਂਡ ਕਰਾਵਾਂਗੇ। ਇਹ ਵਿਚਾਰੀ ਦਾ ਖੂਨ ਆ ਸਾਰਾ ਇਹਦਾ ਆ ਦੇਖੋ ਬਾਈ। ਜੇ ਨਾ ਅਸੀਂ ਪਤਾ ਲੱਗਦਾ, ਜੇ ਨਾ ਰੋਕਦੇ ਇਹਨੂੰ ਵਿਚਾਰੀ ਨੂੰ, ਮੁੜ ਕੇ ਇਹ ਵੀ ਪਤਾ ਲੱਗਣਾ ਸੀਗਾ, ਇਹਨਾਂ ਨੇ ਘਸੀਟ ਕੇ ਲੈ ਕੇ ਇਹਨੂੰ ਮਾਰ ਦੇਣਾ ਸੀਗਾ, ਪਿੱਛੇ ਸਾਰਾ ਖੂਨੋ ਖੂਨ ਹੋ ਜਾਣਾ ਸੀਗਾ। ਸਰਕਾਰ ਨੂੰ ਬੇਨਤੀ ਆ, ਇਹ ਜਿਹੇ ਅਨਸਰਾਂ ਦੇ ਨੱਥ ਪਾਓ। ਇਹ ਵਿਚਾਰੀਆਂ ਬੋਲ ਨਹੀਂ ਸਕਦੀਆਂ, ਮੁੜ ਕੇ ਇਹਨਾਂ ਦਾ ਦੁੱਖ ਕੌਣ ਦੱਸੂਗਾ? ਖੂਨ ਦਿਖਾ ਦਿਓ ਬਾਈ ਪਿੱਛੇ। ਹੁਣ ਕਾਰਵਾਈ ਕਰਦੇ ਆ, ਨਾਲ ਤਾਂ ਟਰੈਕਟਰ ਬੌਂਡ ਕਰਾਉਣੇ, ਟਰੈਕਟਰ ਛੱਡ ਕੇ ਭੱਜ ਗਿਆ। ਆ ਟਰੈਕਟਰ ਦੀ ਬਣਾ ਲਓ ਬਾਈ ਅੱਗੇ ਤੋਂ, ਇਹਦਾ ਨਾਲ ਦਾ ਨੰਬਰ ਲੈ ਲਓ। ਆਹ ਟਰੈਕਟਰ ਆ।
ਨੰਬਰ ਵੀ ਨਹੀਂ ਹੈ ਟਰੈਕਟਰ।
ਆਹ ਟਰੈਕਟਰ ਦਾ ਨੰਬਰ ਵੀ ਹੈ ਨਹੀਂ।